ਸਰੇਆਮ ਜਿਹੜਾ ਪੁਲਿਸ ਮੁਲਾਜ਼ਮ ਆ, ASI ਆ, ਉਹ ਥੱਪੜ ਮਾਰ ਰਿਹਾ, ਲੱਤਾਂ ਮਾਰ ਰਿਹਾ, ਦਮਾਲੇ ਦੀ ਬੇਅਦਬੀ ਕਰ ਰਿਹਾ, ਧੱਕੇ ਮਾਰ ਰਿਹਾ। ਇਹ ਗੁੰਡਾਗਰਦੀ ਆ ਸਰੇਆਮ।
ਜੇ ਜਿਹੜੇ ਇਹੋ ਜਿਹੇ ਮੁਲਾਜ਼ਮ ਗੁੰਡਾਗਰਦੀ ਕਰਦੇ ਆ, ਉਹਨਾਂ ਨੂੰ ਵੀ ਦਾਗ ਲੱਗਦਾ, ਕਿਉਂਕਿ ਲੋਕਾਂ ਦਾ ਪ੍ਰਸ਼ਾਸਨ ਤੋਂ ਫਿਰ ਵਿਸ਼ਵਾਸ ਉੱਠਦਾ।
ਜਿਹੜਾ ਕੋਈ ਉੱਚੇ ਅਹੁਦੇ ਤੇ ਬੈਠਾ, ਉਹਨੂੰ ਆਪਦੇ ਜਿਹੜੇ ਅਹੁਦੇ ਦਾ ਖਿਆਲ ਰੱਖਣਾ ਚਾਹੀਦਾ। ਇਹੋ ਜਿਹੇ ਲੋਕਾਂ ਨਾਲ ਜਿਹੜੀਆਂ ਬਦਤਮੀਜ਼ੀਆਂ, ਗੁੰਡਾਗਰਦੀਆਂ ਨਹੀਂ ਕਰਨੀਆਂ ਚਾਹੀਦੀਆਂ।
ਜੇ ਉਹਦੀ ਆਪਣੀ ਭੈਣ ਹੁੰਦੀ, ਉਹਦੀ ਆਪਣੀ ਮਾਂ ਹੁੰਦੀ, ਉਹਦੇ ਕੋਈ ਥੱਪੜ ਮਾਰਦਾ, ਕੀ ਬੀਤਦੀ ਉੱਤੇ?
ਪਹਿਲਾਂ KPS ਬੁੱਚੜ ਨੇ ਗੰਦ ਪਾਇਆ ਹੋਇਆ ਸੀ, ਹੁਣ ਇਹਨਾਂ ਦੇ ਵਿੱਚ ਕਈ ਹੈਗੇ ਨੇ ਅਫਸਰ, ਸਾਰੇ ਨਹੀਂ ਅਸੀਂ ਕਹਿ ਸਕਦੇ, ਜਿਨ੍ਹਾਂ ਵਿੱਚ KPS ਦੀਆਂ ਰੂਹਾਂ ਘੁੰਮਦੀਆਂ ਫਿਰਦੀਆਂ ਨੇ।
SSP ਸਾਹਿਬ ਨੇ ਆਪ ਵੀਡੀਓ ਦੇਖੀ, ਉਹ ਵੀਡੀਓ ਦੇਖ ਕੇ ਉਹ ਮੰਨੇ ਵੀ ਸਾਡੇ ਮੁਲਾਜ਼ਮ ਦੀ ਬਿਲਕੁਲ ਗਲਤੀ ਹੈ।
ਕਦੇ ਨਿਹੰਗ ਸਿੰਘ ਕੋਈ ਕਾਰਵਾਈ ਕਰਦੇ, ਫਿਰ ਕਹਿੰਦੇ ਨੇ ਨਿਹੰਗ ਸਿੰਘਾਂ ਨੇ ਕਾਨੂੰਨ ਹੱਥ ਦੇ ਵਿੱਚ ਲੈ ਲਿਆ।
ਹੁਣ ਬੱਚਾ ਉਹਦਾ ਛੋਟਾ ਸੀਗਾ, 3-4 ਸਾਲ ਦਾ ਹੋਊਗਾ ਨਾ, ਜੇ ਉਹੀ 15, 16, 17 ਸਾਲ ਦਾ ਹੁੰਦਾ ਤੇ ਕੱਲ ਨੂੰ ਆਪਣੀ ਮਾਂ ਦੇ ਥੱਪੜ ਪੈਂਦੀ ਵੇਖ ਕੇ ਕੀ ਕਰਦਾ?
ਹੁਣ ਪੁਲਿਸ ਵਾਲੇ ਆਪ ਕਾਨੂੰਨ ਹੱਥ 'ਚ ਲੈਂਦੇ ਨੇ, ਫਿਰ ਉਹ ਕਿੱਧਰ, ਲੋਕ ਕਿੱਧਰ ਜਾਣ?
ਕਿ ਉਹ ਬਖਸ਼ਣਯੋਗ ਹੈਗਾ ਕਿ ਵੀ ਇੱਕ ਮਾਫੀ ਕਾਫੀ ਹੋਏਗੀ ਕਿ ਵੀ ਮਾਫ ਕਰ ਦਿਓ, ਜਾਂ ਉਹਨੂੰ ਸਸਪੈਂਡ ਜਾਂ ਇਸ ਤਰ੍ਹਾਂ ਦੀ ਕੋਈ ਤੁਹਾਡੀ ਡਿਮਾਂਡ ਰਹੀ ਹੋਵੇ ਕਿ ਵੀ ਇਹਨੂੰ ਸਸਪੈਂਡ ਕੀਤਾ ਜਾਵੇ?
ਉਹਨੂੰ ਅਹਿਸਾਸ ਤਾਂ ਹੋਵੇ ਨਾ ਵੀ ਮੈਥੋਂ ਗਲਤ ਹੋ ਗਿਆ।
ਇਸ ਵਕਤ SSP ਦਫ਼ਤਰ ਮੌਜੂਦ ਆ ਮੋਹਾਲੀ ਦੇ ਵਿੱਚ, ਜਿੱਥੇ ਬੀਤੀ ਦਿਨੀ ਇੱਕ ਸਿੰਘਣੀ ਨਾਲ ਧੱਕਾ ਹੋਇਆ। ਪੁਲਿਸ ਮੁਲਾਜ਼ਮ ਨੇ ਸ਼ਰੇਆਮ ਸੜਕ ਦੇ ਵਿਚਾਲੇ ਉਹਨਾਂ ਦੇ ਥੱਪੜ ਮਾਰੇ ਸੀਗੇ। ਅਸੀਂ ਖਬਰ ਵੀ ਕੀਤੀ ਤਾਂ ਉਸ ਤੋਂ ਬਾਅਦ ਲਗਾਤਾਰ ਸਵਾਲ ਉੱਠ ਰਹੇ ਸੀਗੇ ਕਿ ਇਸ ਮੁਲਾਜ਼ਮ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਹੀ ਨਿਹੰਗ ਸਿੰਘ ਜਥੇਬੰਦੀਆਂ ਬਾਬਾ ਰਾਏ ਰਾਜ ਸਿੰਘ ਹੋਰੀ, ਬਾਬਾ ਕੁਲਵਿੰਦਰ ਸਿੰਘ ਹੋਰੀ ਪਹੁੰਚੇ ਨੇ, ਤਾਂ ਬੀਬੀ ਨਾਲ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵੀ ਕੀ ਅਨੁਸ਼ਾਸਨ ਦਿੱਤਾ ਪੁਲਿਸ ਮੁਲਾਜ਼ਮਾਂ ਨੇ, SSP ਨੇ, ਕਿ ਵੀ ਅਸੀਂ ਕੀ ਕਾਰਵਾਈ ਕਰਾਂਗੇ, ਕਿਉਂਕਿ ਉਹ ਜਿਹੜਾ ਬਖਸ਼ਣਯੋਗ ਨਹੀਂ ਸੀਗਾ ਜਿਸ ਤੋਂ ਕੱਲ ਜੋ ਚੀਜ਼ ਹੋਈ ਸੀਗੀ। ਬਾਬਾ ਜੀ ਸਾਡੇ ਨਾਲ ਨੇ, ਰਾਜਾ ਰਾਜ ਜੀ ਤੇ ਬਾਬਾ ਕੁਲਵਿੰਦਰ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਗੱਲਬਾਤ ਹੋਈ ਸੀ ਜਿਹੜੀ ਕੱਲ ਦੀ, ਉਹ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਕੀ ਮਸਲਾ ਸੀਗਾ ਤੇ ਕਿਉਂ ਧੀ ਦੇ ਉੱਤੇ, ਇੱਕ ਭੈਣ ਦੇ ਉੱਤੇ ਇਸ ਤਰੀਕੇ ਨਾਲ ਉਹ ਮੁਲਾਜ਼ਮ ਨੇ ਕੁੱਟਿਆ, ਲੱਤਾਂ ਮਾਰੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਰਿਆਂ ਨੂੰ ਪਤਾ ਸੋਸ਼ਲ ਮੀਡੀਆ ਤੇ ਜਿਹੜੀ ਕੱਲ ਦੀ ਵੀਡੀਓ ਵਾਇਰਲ ਹੋ ਰਹੀ ਹੈ, ਇਸ ਬੀਬੀ ਨੂੰ ਸਰੇਆਮ ਜਿਹੜਾ ਪੁਲਿਸ ਮੁਲਾਜ਼ਮ ਆ, ASI ਆ, ਉਹ ਥੱਪੜ ਮਾਰ ਰਿਹਾ, ਲੱਤਾਂ ਮਾਰ ਰਿਹਾ, ਦਮਾਲੇ ਦੀ ਬੇਅਦਬੀ ਕਰ ਰਿਹਾ, ਧੱਕੇ ਮਾਰ ਰਿਹਾ। ਇਹ ਗੁੰਡਾਗਰਦੀ ਆ ਸਰੇਆਮ, ਇਹ ਨਹੀਂ ਹੋਣਾ ਚਾਹੀਦਾ, ਇਹ ਹੋਣਾ ਨਹੀਂ ਚਾਹੀਦਾ ਸੀਗਾ। ਤੇ ਇਸ ਗੱਲਾਂ ਨੂੰ ਸਾਰੇ ਪੂਰੇ ਜਿਹੜਾ ਹੈਗਾ ਵਰਲਡ ਨੇ ਦੇਖਿਆ, ਉਹ SSP ਸਾਹਿਬ ਨੇ ਵੀ ਦੇਖਿਆ। ਅੱਜ ਅਸੀਂ SSP ਸਾਹਿਬ ਨੂੰ ਮਿਲੇ ਆ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਮਾਨ ਸਿੰਘ ਜੀ ਹੋਣੀ ਤੇ ਬੀਬੀ ਨਾਲ ਸੀਗੀ। ਉਹਨਾਂ ਨੇ ਉਸੇ ਟਾਈਮ ਇਹ ਕਿਹਾ ਵੀ ਬਿਲਕੁਲ ਇਹ ਗਲਤ ਹੋਇਆ। SSP ਸਾਹਿਬ ਨੇ ਉਹਨੇ ਸਾਡੇ ਬੈਠੇ ਬੈਠੇ ਉਹਨਾਂ ਨੇ ਜਿਹੜਾ ਉਸ ਮੁਲਾਜ਼ਮ ਨੂੰ ਤੁਰੰਤ ਜਿਹੜੀ ਲਾਈਨ ਹਾਜ਼ਰ ਕਰਤਾ ਤੇ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਆ ਉਹ ਵੀ ਆਰੰਭਤੀ ਆ, ਜਿਹੜੀ ਜਾਂਚ ਦੇ ਹੁਕਮ ਵੀ ਬੈਠੇ ਬੈਠੇ ਦੇਤੇ ਆ। ਦੇਖੋ, ਇਹ ਨਹੀਂ ਹੋਣਾ ਚਾਹੀਦਾ ਸੀ, ਸਰੇਆਮ ਗੁੰਡਾਗਰਦੀ ਆ। ਜਿਹੜੇ ਪੁਲਿਸ ਮੁਲਾਜ਼ਮ ਨੇ, ਇਹਦੇ ਨਾਲ ਉਹ ਪੁਲਿਸ ਦੀ ਸਾਖ ਨੂੰ ਬਹੁਤ ਧੱਕਾ ਲੱਗਦਾ ਸਾਰਿਆਂ ਨੂੰ। ਜਿਹੜਾ ਕੋਈ ਉੱਚੇ ਅਹੁਦੇ ਤੇ ਬੈਠਾ, ਉਹਨੂੰ ਆਪਦੇ ਜਿਹੜੇ ਅਹੁਦੇ ਦਾ ਖਿਆਲ ਰੱਖਣਾ ਚਾਹੀਦਾ। ਇਹੋ ਜਿਹੇ ਲੋਕਾਂ ਨਾਲ ਜਿਹੜੀਆਂ ਬਦਤਮੀਜ਼ੀਆਂ ਗੁੰਡਾਗਰਦੀਆਂ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਇੱਥੇ ਆਏ ਸੀਗੇ, ਭੈਣ ਨੂੰ ਇਨਸਾਫ ਦਵਾਵਾਂਗੇ, ਹਰ ਟਾਈਮ ਇਹਨਾਂ ਨਾਲ ਖੜੇ ਆ ਜੀ।
ਜਿਸ ਤਰੀਕੇ ਨਾਲ ਇਹਨਾਂ ਦੇ ਕਹਿੰਦੇ ਢਿੱਡ 'ਚ ਲੱਤਾਂ ਮਾਰੀਆਂ ਗਈਆਂ, ਕਈ ਲੋਕਾਂ ਨੇ ਸਵਾਲ ਖੜੇ ਕੀਤੇ ਕਿ ਵੀ ਇਹ ਤਾਂ 84 ਵਾਲੇ ਸਮੇਂ ਨੂੰ ਚੇਤੇ ਕਰਾ ਰਹੇ ਆ, ਇਹ ਤਾਂ 91 92 ਦੇ ਹਾਲਾਤ ਚੇਤੇ ਕਰਾ ਰਹੇ ਆ ਜਦੋਂ ਸਾਡੇ ਨਾਲ ਧੱਕਾ ਹੋਇਆ ਸੀਗਾ। ਵੀ ਇਸ ਤਰ੍ਹਾਂ ਇੱਕ ਧੀ ਨੂੰ ਕਹਿੰਦੇ ਕੁੱਟ ਰਿਹਾ ਮੁਲਾਜ਼ਮ, ਆਉਣ ਵਾਲੇ ਟਾਈਮ ਦੇ ਵਿੱਚ ਤਾਂ ਖੁੱਲੇ ਤੌਰ ਤੇ ਘੁੰਮਣਗੇ।
ਉਹੀ ਹੈ ਨਾ, ਸਰਕਾਰ ਇਹਨਾਂ ਤੇ ਸ਼ਿਕੰਜਾ ਕਸੇ, ਨਿਰੀ ਸਰੇਆਮ ਗੁੰਡਾਗਰਦੀ ਕਿਸੇ ਧੀ ਭੈਣ ਨਾਲ ਕਰਨੀ। ਪਹਿਲਾਂ KPS ਬੁੱਚੜ ਨੇ ਗੰਦ ਪਾਇਆ ਹੋਇਆ ਸੀ, ਹੁਣ ਇਹਨਾਂ ਦੇ ਵਿੱਚ ਕਈ ਹੈਗੇ ਨੇ ਅਫਸਰ, ਸਾਰੇ ਨਹੀਂ ਅਸੀਂ ਕਹਿ ਸਕਦੇ, ਜਿਨ੍ਹਾਂ ਵਿੱਚ KPS ਦੀਆਂ ਰੂਹਾਂ ਘੁੰਮਦੀਆਂ ਫਿਰਦੀਆਂ ਨੇ, ਉਹ ਇਹੋ ਜਿਹਾ ਜਿਹੜਾ ਹੈਗਾ ਕਾਰਵਾਈਆਂ ਕਰਦੇ ਨੇ ਬੀਬੀਆਂ ਧੀਆਂ ਭੈਣਾਂ ਦੇ ਉੱਤੇ, ਇਹ ਨਹੀਂ ਹੋਣੀ ਚਾਹੀਦੀਆਂ। ਸਰਕਾਰ ਨੂੰ ਵੀ ਇਹੋ ਜਿਹੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਸਖਤੀ ਨਾਲ ਪੇਸ਼ ਆਉਣਾ ਚਾਹੀਦਾ ਵੀ ਇੱਥੇ ਕਾਨੂੰਨ ਸਭ ਵਾਸਤੇ ਇੱਕ ਆ। ਜੇ ਨਿਹੰਗ ਸਿੰਘ ਕੋਈ ਕਾਰਵਾਈ ਕਰਦੇ, ਫਿਰ ਕਹਿੰਦੇ ਨੇ ਨਿਹੰਗ ਸਿੰਘਾਂ ਨੇ ਕਾਨੂੰਨ ਹੱਥ ਦੇ ਵਿੱਚ ਲੈ ਲਿਆ। ਹੁਣ ਪੁਲਿਸ ਵਾਲੇ ਆਪ ਕਾਨੂੰਨ ਹੱਥ 'ਚ ਲੈਂਦੇ ਨੇ, ਫਿਰ ਉਹ ਕਿੱਧਰ, ਲੋਕ ਕਿੱਧਰ ਜਾਣ? ਇਸ ਕਰਕੇ ਇਹ ਨਹੀਂ ਹੋਣਾ ਚਾਹੀਦਾ। ਬਿਲਕੁਲ ਇਹ ਧੱਕਾ ਹੋਇਆ, ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਤੇ SSP ਨੇ ਪੂਰਾ ਜਿਹੜਾ ਉਹਨਾਂ ਨੇ ਇਸ ਗੱਲ ਦਾ ਅਹਿਸਾਸ ਮਹਿਸੂਸ ਕੀਤਾ ਵੀ ਬਿਲਕੁਲ ਗਲਤੀ ਹੋਈ ਆ, ਉਹਨਾਂ ਨੇ ਸਾਰਾ ਕੁਝ ਦੱਸਿਆ ਵੀ ਹਾਂ, ਉਹਨਾਂ ਨੇ ਜਿਹੜੀ ਲਾਈਨ ਹਾਜ਼ਰ ਕਰਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਉੱਚ ਅਹੁਦਿਆਂ 'ਤੇ ਬੈਠ ਕੇ ਜਿਹੜੇ ਬੱਚੇ ਬੱਚੀਆਂ ਨੇ ਨਾ, ਉਹਨਾਂ ਨੂੰ ਸਰੇਆਮ ਨਾ ਮਾਰਿਆ ਜਾਵੇ। ਕਾਨੂੰਨ ਆ, ਕੋਰਟ ਆ, ਉਹਦੇ ਵਿੱਚ ਜਾ ਕੇ ਉਹਨਾਂ ਦੀ ਕਾਨੂੰਨੀ ਕਾਰਵਾਈ ਕਰੀ ਜਾਵੇ। ਜੇ ਕੋਈ ਇਹੋ ਜਿਹਾ ਕੋਈ ਗਲਤੀ ਕਰਦਾ ਜਾਂ ਉਹ 'ਤੇ ਕੋਈ ਇਲਜ਼ਾਮ ਨੇ, ਸਰੇਆਮ ਮਾਰਨਾ ਇਹ ਬਿਲਕੁਲ ਕਾਨੂੰਨ ਦੇ ਉਲਟ ਆ।
ਕੀ ਲੱਗਦਾ ਕਿ ਵੀ ਜਿਹੜਾ ਉਸਨੇ ਉਸ ਦਿਨ ਵਤੀਰਾ ਕੀਤਾ ਕਿ ਉਹ ਬਖਸ਼ਣਯੋਗ ਹੈਗਾ, ਕਿ ਵੀ ਇੱਕ ਮਾਫੀ ਕਾਫੀ ਹੋਏਗੀ ਕਿ ਵੀ ਮਾਫ ਕਰ ਦਿਓ, ਜਾਂ ਉਹਨੂੰ ਸਸਪੈਂਡ ਜਾਂ ਇਸ ਤਰ੍ਹਾਂ ਦੀ ਕੋਈ ਤੁਹਾਡੀ ਡਿਮਾਂਡ ਰਹੀ ਹੋਵੇ ਕਿ ਵੀ ਇਹਨੂੰ ਸਸਪੈਂਡ ਕੀਤਾ ਜਾਵੇ ਵੀ ਇਹ ਕੱਲ੍ਹ ਨੂੰ ਕਿਸੇ ਹੋਰ ਨੂੰ ਹੱਥ ਪਾਊਗਾ?
ਬਿਲਕੁਲ, ਅਸੀਂ ਇਹੀ ਮੰਗ ਕੀਤੀ। ਉੱਥੇ ਬਾਬਾ ਜੀ ਵੀ ਨਾਲ ਹੀ ਸੀ, ਉਹਨਾਂ ਨੇ ਦੱਸਿਆ, ਉਹਨਾਂ ਨੇ ਜਿਹੜੀ ਲਾਈਨ ਹਾਜ਼ਰ ਕੀਤਾ, ਸਸਪੈਂਡ ਦੀ ਵੀ ਅਸੀਂ ਮੰਗ ਕੀਤੀ, ਬਾਕੀ ਉਹਨਾਂ ਜਿਹੜੀ ਜਾਂਚ ਦੇ ਹੁਕਮ ਵੀ ਦੇਤੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਗਲਤੀ ਉਹਨੂੰ ਫੀਲ ਹੋਣੀ ਚਾਹੀਦੀ ਜਿਹਨੇ ਥੱਪੜ ਮਾਰੇ ਨੇ ਭੈਣ ਦੇ, ਉਹ ਮੀਡੀਆ ਦੇ ਸਾਹਮਣੇ ਆ ਕੇ ਗਲਤੀ ਮੰਨੇ, ਉਹਨੂੰ ਅਹਿਸਾਸ ਤਾਂ ਹੋਵੇ ਨਾ ਵੀ ਮੈਥੋਂ ਗਲਤ ਹੋ ਗਿਆ।
ਜੀ ਬਿਲਕੁਲ। ਅੱਛਾ ਬਾਬਾ ਜੀ, ਤੁਸੀਂ ਨਾਲ ਗਏ ਸੀਗੇ, ਕੀ ਲੱਗਦਾ ਕਿ ਕੱਲ ਵੀਡੀਓ ਵੀ ਦੇਖਿਆ, ਆਪਣੀ ਗੱਲ ਵੀ ਹੋਈ ਕੱਲ ਕਿ ਵੀ ਤੁਸੀਂ ਜਦੋਂ ਲਾਈਵ ਵੀ ਉਸ 'ਚ ਵੀ ਕਿਹਾ ਕਿ ਵੀ ਇਹ ਕੀ ਕੀਤਾ ਜਾ ਰਿਹਾ, ਵੀ ਇਸ ਤਰੀਕੇ ਨਾਲ ਇੱਕ ਧੀ ਨਾਲ ਧੱਕਾ ਕੀਤਾ ਜਾ ਰਿਹਾ ਪੁਲਿਸ ਵੱਲੋਂ?
ਦੇਖੋ, ਮੁਲਾਜ਼ਮ ਚੰਗੇ ਬੜੇ ਨੇ, ਜਿਹੜੇ ਚੰਗੇ ਮੁਲਾਜ਼ਮ ਹੈ ਨਾ, ਜਿਹੜੇ ਇਹੋ ਜਿਹੇ ਮੁਲਾਜ਼ਮ ਗੁੰਡਾਗਰਦੀ ਕਰਦੇ ਆ, ਉਹਨਾਂ ਨੂੰ ਵੀ ਦਾਗ ਲੱਗਦਾ, ਕਿਉਂਕਿ ਲੋਕਾਂ ਦਾ ਪ੍ਰਸ਼ਾਸਨ ਤੋਂ ਫਿਰ ਵਿਸ਼ਵਾਸ ਉੱਠਦਾ।
ਕਿਉਂਕਿ ਚੰਗੇ ਅਫਸਰ ਬੜੇ ਨੇ ਤੇ ਜਿਹੜੇ ਇਹੋ ਜਿਹੇ ਗੁੰਡਾਗਰਦੀ ਕਰਦੇ। ਦੇਖੋ, ਇੱਕ ਭੈਣ ਆ, ਜੇ ਉਹਦੀ ਆਪਣੀ ਭੈਣ ਹੁੰਦੀ, ਉਹਦੀ ਆਪਣੀ ਮਾਂ ਹੁੰਦੀ, ਉਹਦੇ ਕੋਈ ਥੱਪੜ ਮਾਰਦਾ, ਕੀ ਬੀਤਦੀ ਉੱਤੇ? ਇਸ ਕਰਕੇ ਹਾਂ, ਉਹ ਨਿਹੰਗ ਸਿੰਘ ਦਾ ਮਸਲਾ ਸੀ, ਜੇ ਉਹਨੇ ਕੋਈ ਗਲਤੀ ਕੀਤੀ, ਪ੍ਰਸ਼ਾਸਨ ਦਾ ਕੰਮ ਉਹਨੂੰ ਚੱਕਿਆ, ਤੁਸੀਂ ਕੋਰਟ 'ਚ ਪੇਸ਼ ਕਰ ਦਿਓ। ਪਰ ਇਹ ਭੈਣ ਦਾ ਕੀ ਕਸੂਰ ਸੀ? ਕਿਤੇ ਆਪਾਂ ਨੇ ਵੀਡੀਓ ਦੇਖੀ ਵੀ ਭੈਣ ਨੇ ਕਿਰਪਾਨ ਮਾਰੀ ਕਿਸੇ ਦੇ? ਇਸ ਕਰਕੇ ਧੱਕਾ ਹੈ ਸਰਕਾਰਾਂ ਦਾ। ਇਸ ਕਰਕੇ ਆਪਾਂ ਚੜ੍ਹਦੀ ਕਲਾ 'ਚ ਨਾ ਰਹਿ ਕੇ SSP ਸਾਹਿਬ ਨੇ ਆਪ ਵੀਡੀਓ ਦੇਖੀ, ਉਹ ਵੀਡੀਓ ਦੇਖ ਕੇ ਉਹ ਮੰਨੇ ਵੀ ਸਾਡੇ ਮੁਲਾਜ਼ਮ ਦੀ ਬਿਲਕੁਲ ਗਲਤੀ ਹੈ, ਵੀ ਭੈਣ ਦੇ ਹੱਥੀਂ ਨਹੀਂ ਪੈਣਾ ਸੀ, ਇਹ ਚਾਹੀਦਾ ਸੀ, ਦਸਤਾਰ ਦੇ ਵੀ ਥੱਪੜ ਮਾਰੇ ਉਹਨੇ। ਇਸ ਕਰਕੇ ਉਹਨਾਂ ਉਦੋਂ ਹੀ ਲਾਈਨ ਹਾਜ਼ਰੀ ਕਰਕੇ ਜਾਂਚ ਦੇ ਹੁਕਮ ਦੇ ਦਿੱਤੇ ਵੀ ਜਾਂਚ ਹੋਏਗੀ। ਬਾਕੀ ਜਾਂਚ ਦੇ ਪਤਾ ਹੀ ਆਪਾਂ ਨੂੰ, ਸਸਪੈਂਡ ਹੀ ਹੋਏਗਾ, ਜਾਂਚ ਹੋਏਗੀ, ਸਾਰਾ ਕੁਝ ਹੋਏਗਾ।
ਇਹ ਉਮੀਦ ਹੈ, ਜਿਵੇਂ ਇਹਨਾਂ ਦਾ ਛੋਟਾ ਭਜੰਗੀ ਹੈ ਇੱਕ ਨਾਲ ਤੁਰਿਆ ਫਿਰਦਾ, ਕੱਲ ਉਹ ਗੱਡੀ 'ਚ ਬੈਠਾ ਹੋਇਆ ਸੀਗਾ। ਜੇ ਥੋੜਾ ਜਿਹਾ ਸਿਆਣਾ ਹੁੰਦਾ ਜਾਂ ਵੱਡਾ ਹੁੰਦਾ, ਜੇ ਆਪਣੇ ਮਾਂ ਪਿਓ ਨੂੰ ਦੇਖ ਰਿਹਾ ਵੀ ਉਹਦੇ ਨਾਲ ਐਵੇਂ ਧੱਕਾ ਹੋ ਰਿਹਾ, ਇਹਨਾਂ ਦੇ ਦਿਲ ਦੇ ਉੱਤੇ ਕੀ ਬੀਤਦੀ? ਇਹਨਾਂ ਨੇ ਫਿਰ ਮਜਬੂਰੀ 'ਚ ਕਿਹੜੇ ਰਾਹ ਜਾਣਾ ਸੀਗਾ? ਕੀ ਲੱਗਦਾ ਕਿ ਜਾਣ ਕੇ ਮਜਬੂਰ ਕੀਤਾ ਜਾਂਦਾ ਇਹ ਚੀਜ਼ਾਂ ਕਰਕੇ?
ਦੇਖੋ, ਪੰਜਾਬ ਨੇ ਬੜੇ ਦੌਰ ਹੰਢਾਏ, 84 ਹੰਢਾਈ ਆਪਾਂ, ਉਸ ਤੋਂ ਬਾਅਦ 94, 95 ਤੱਕ ਕਿੰਨਾ ਸਿੱਖਾਂ ਦੇ ਨਾਲ ਧੱਕਾ ਹੋਇਆ। ਦੇਖੋ, ਹੁਣ ਇੱਕ ਮਾਂ ਦੇ ਨਾਲ ਧੱਕਾ ਹੋ ਰਿਹਾ ਹੈ। ਹੁਣ ਬੱਚਾ ਉਹਦਾ ਛੋਟਾ ਸੀਗਾ, 3-4 ਸਾਲ ਦਾ ਹੋਊਗਾ ਨਾ, ਜੇ ਉਹੀ 15, 16, 17 ਸਾਲ ਦਾ ਹੁੰਦਾ ਤੇ ਕੱਲ ਨੂੰ ਆਪਣੀ ਮਾਂ ਦੇ ਥੱਪੜ ਪੈਂਦੀ ਵੇਖ ਕੇ ਕੀ ਕਰਦਾ? ਜਦੋਂ ਉਹ ਕਿਸੇ ਦੇ ਗਲ ਪੈਂਦਾ, ਫਿਰ ਇਹਨਾਂ ਕਹਿਣਾ ਸੀ ਦੱਸੋ ਇਹ ਬਦਮਾਸ਼ੀ ਕਰ ਰਿਹਾ, ਇਹ ਪ੍ਰਸ਼ਾਸਨ ਦੇ ਗਲ ਪੈ ਰਿਹਾ। ਨਹੀਂ, ਆਪਾਂ ਕਾਨੂੰਨ ਆ, ਸੰਵਿਧਾਨ ਆ, ਕੋਰਟ ਆ, ਉਹ ਸਿਸਟਮ ਦੇ ਨਾਲ ਚੱਲਣਾ। ਜਦੋਂ ਭੈਣ ਦੀ ਗਲਤੀ ਕੋਈ ਨਹੀਂ ਗੀ ਤੇ ਭੈਣ ਦੇ ਥੱਪੜ ਮਾਰੇ ਕਿਵੇਂ? ਫਿਰ ਚੌਂਕ ਦੇ ਵਿੱਚ ਖਿਲਾਰ ਕੇ ਫਿਰ ਢਿੱਡ 'ਚ ਲੱਤਾਂ ਮਾਰੀਆਂ ਗਈਆਂ ਉਹਦੇ, ਅੰਮ੍ਰਿਤਧਾਰੀ ਸਿੰਘਣੀ। ਇਸ ਕਰਕੇ ਜਿਹੜੇ ਬੰਦੇ ਉਦੋਂ ਬੋਲਦੇ ਸੀ, ਕਮਲ ਕੌਰ ਬਾਰੇ ਕਿੰਨੀਆਂ ਚੀਕਾਂ ਮਾਰੀਆਂ, ਕਈ ਸਾਡਿਆਂ ਨੇ ਬੜੀਆਂ ਮਾਰੀਆਂ। ਠੀਕ ਹੈ, ਅੰਮ੍ਰਿਤਪਾਲ ਨੇ ਮਾਰਤੀ, ਅਸੀਂ ਨਹੀਂ ਕਹਿੰਦੇ ਚੰਗਾ ਕੀਤਾ, ਚੰਗਾ ਤਾਂ ਆ ਉਹਨੇ ਗੰਦ ਪਾਇਆ ਸੀ। ਇਸ ਕਰਕੇ ਇਹ ਭੈਣ ਨੇ ਤਾਂ ਕੋਈ ਗੰਦ ਨਹੀਂ ਪਾਇਆ। ਇਹਦੇ ਹੱਕ 'ਚ ਕਿੰਨੇ ਕੁ ਲੋਕ ਬੋਲੇ ਨੇ, ਉਹੀ ਜਿਹੜੇ ਬੋਲਦੇ ਸੀ ਅੱਜ ਉਹ ਬੋਲੇ।
ਉਹ ਫੇਸਬੁੱਕਾਂ ਤੇ ਕਮੈਂਟ ਕੀਤੇ ਕਈਆਂ ਨੇ ਕਿ ਵੀ ਬਸ ਅਸੀਂ ਨਾਲ ਖੜ੍ਹੇ ਆ, ਮਾੜਾ ਹੋਇਆ। ਮਤਲਬ ਇੱਥੇ ਤੁਸੀਂ ਦੇਖਿਓ ਜਥੇਬੰਦੀਆਂ ਵੀ ਤੁਸੀਂ ਆਏ ਹੋ।
ਦੇਖੋ, ਆਹੀ ਗੱਲ ਹੈ ਨਾ, ਆਪਾਂ ਉਦੋਂ ਬੋਲਦੇ ਸੀ, ਲੋਕ ਸਾਡੇ ਪੰਜਾਬ ਦੇ ਬੜੇ ਬੋਲਦੇ ਸੀ, ਕਮਲ ਕੌਰ ਮਾਰਤੀ ਜੀ, ਇੰਜ ਹੋ ਗਿਆ, ਆ ਭੈਣ ਦੇ ਹੱਕ 'ਚ ਤੁਸੀਂ ਕਿਉਂ ਨਹੀਂ ਖੜੇ? ਉਹ ਤੇ ਸ਼ਰੇਆਮ ਗੁੰਡਾਗਰਦੀ ਹੋਈ ਆ। ਤੇ ਇਸ ਕਰਕੇ ਆਪਾਂ ਸਾਰੇ ਤਕੜੇ ਹੋਈਏ, ਆਪਾਂ ਇਨਸਾਫ ਲੈਣਾ। ਦੇਖੋ, ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਹਾਂ, ਜੇ ਕੋਈ ਗਲਤੀ ਕਰਦਾ ਉਹਨੂੰ ਤੁਸੀਂ ਪ੍ਰਸ਼ਾਸਨ ਦਾ ਕੰਮ ਚੱਕੋ, ਚੱਕ ਕੇ ਕੋਰਟ 'ਚ ਪੇਸ਼ ਕਰ ਦਿਓ। ਕੋਰਟ ਦਾ ਡਿਸੀਜਨ ਹੈ, ਸਜ਼ਾ ਦਵੇ ਨਾ ਦਵੇ, ਬਰੀ ਕਰੇ ਨਾ ਕਰੇ, ਪਰ ਆਪਾਂ ਮੁਲਾਜ਼ਮ ਗੁੰਡਾਗਰਦੀ ਨਹੀਂ ਕਰ ਸਕਦੇ। ਜਿਵੇਂ ਹੁਣ ਤੁਸੀਂ ਦੇਖਿਆ ਲੱਖੇ ਸਿਧਾਣੇ ਤੇ ਗੁੰਡਾਗਰਦੀ ਕੀਤੀ ਗਈ ਵਿਚਾਰੇ ਤੇ, ਉਹਦੇ ਮੁਲਾਜ਼ਮ ਹੱਥੀਂ ਪਏ। ਦੇਖੋ, ਇੱਕ ਬੰਦਾ ਸਮਾਜ ਸੇਵੀ ਹੈ, ਸਮਾਜ ਦਾ ਕੰਮ ਕਰਦਾ ਹੈ, ਲੋਕਾਂ ਨੂੰ ਪੰਜਾਬੀ ਲਈ ਜਾਗਰੂਕ ਕਰਦਾ ਹੈ, ਪੰਜਾਬੀ ਮਾਂ ਬੋਲੀ ਲਈ ਕਰਦਾ ਹੈ, ਤੇ ਦੇਖੋ ਚੰਗੇ ਬੰਦਿਆਂ ਦਾ ਜਦੋਂ ਪ੍ਰਸ਼ਾਸਨ ਗੁੰਡਾਗਰਦੀ ਕਰੇਗਾ ਨਹੀਂ। ਇਹ ਜਿਹੜੇ ਵੱਡੇ ਅਫਸਰ ਹੈ, ਚੰਗੇ ਅਫਸਰ ਆ, ਸੂਝਵਾਨ ਆ, ਉਹਨਾਂ ਨੂੰ ਆਪਣੇ ਪ੍ਰਸ਼ਾਸਨ ਨੂੰ ਸਮਝਾਉਣਾ ਚਾਹੀਦਾ ਵੀ ਇਹੋ ਜਿਹੇ ਕੰਮ ਆਪਾਂ ਕਰਾਂਗੇ ਤੇ ਪੰਜਾਬ ਦਾ ਮਾਹੌਲ ਖਰਾਬ ਹੋਏਗਾ।
ਕਈ ਚੈਨਲਾਂ ਨੇ ਇਹ ਵੀ ਭੈਣ ਨੂੰ ਵੀ ਗਿਲਾ ਸੀਗਾ ਕਿ ਉਹਨਾਂ ਨੂੰ ਚੋਰ ਲਿਖਿਆ ਕਿ ਵੀ ਚੋਰ ਸੀਗੇ, ਫਰੋਤੀ ਉੱਥੋਂ ਇਕੱਠੀ ਕਰਕੇ ਲੈ ਕੇ ਆਏ, ਟੋਲ ਪਲਾਜ਼ੇ ਤੋਂ 50,000 ਕੈਸ਼ ਕਰਕੇ ਲੈ ਕੇ ਆਏ। ਕਿਉਂਕਿ ਇੱਕ ਨਿਹੰਗ ਸਿੰਘ ਦੇ ਬਾਣੀ ਦੇ ਉੱਤੇ ਸਵਾਲ ਜਾਂਦਾ ਸਿੱਧੇ ਤੌਰ ਦੇ ਉੱਤੇ ਕਿ ਉਹਨਾਂ ਨੂੰ ਚੋਰ ਲਿਖ ਦੇਣਾ, ਉਹਨਾਂ ਨੂੰ ਡਕੈਤੀ ਲਿਖ ਦੇਣਾ ਕਿ ਵੀ ਇਹ ਚੋਰ ਨੇ, ਇਹਨਾਂ ਨੇ ਚੋਰੀ ਕਰਕੇ ਉੱਥੋਂ ਭੱਜੇ ਨੇ। ਕੀ ਲੱਗਦਾ ਕਿ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਵੀ ਕਿਸੇ ਦੀ ਛਵੀ ਖਰਾਬ ਕਰਨ ਦੇ ਲੱਗਿਆ ਕਿੰਨਾ ਸੋਚਣਾ ਪੈਣਾ ਚਾਹੀਦਾ ਕਿ ਵੀ ਕੀ ਲਿਖ ਰਹੇ ਆ, ਕੀ ਪਾ ਰਹੇ ਹੋ?
ਦੇਖੋ, ਆਪਾਂ ਕਦੀ ਦੇਖਿਆ ਜਦੋਂ ਜਿੰਨਾ ਚਿਰ ਤੱਕ ਕੋਰਟ ਸਜ਼ਾ ਨਹੀਂ ਕਰਦਾ ਬੰਦੇ ਨੂੰ, ਓਨਾ ਚਿਰ ਤੱਕ ਆਪਾਂ ਉਹਨੂੰ ਦੋਸ਼ੀ ਨਹੀਂ ਕਹਿ ਸਕਦੇ।
ਉਹਨਾਂ ਟਾਈਮ ਦੋਸ਼ੀ ਨਹੀਂ।
ਜਦੋਂ ਬੰਦਾ ਫੜਿਆ ਜਾਂਦਾ, ਅਰੈਸਟ ਹੁੰਦਾ, ਭਾਵੇਂ 2 ਸਾਲ ਹਵਾਲਾਤ ਕੱਟ ਲੇ, ਤੇ ਜਦੋਂ ਕੋਰਟ 'ਚ ਸਜ਼ਾ ਹੁੰਦੀ ਉਦੋਂ ਦੋਸ਼ੀ ਹੈ। ਜੇ ਬਰੀ ਹੋ ਗਿਆ ਤੇ ਸਾਰਾ ਕੁਝ ਖਤਮ। ਉਹ ਨਿਹੰਗ ਸਿੰਘ ਫੜਿਆ ਗਿਆ, ਪੁਲਿਸ ਨੇ ਅਰੈਸਟ ਕੀਤਾ, ਕੀ ਉਹਦਾ ਦੋਸ਼ ਸਾਬਤ ਹੋ ਗਿਆ? ਤੁਸੀਂ ਚੋਰ ਕਹਿੰਦੇ ਜੇ। ਉੱਥੇ ਲੜਾਈ ਵੀ ਹੋ ਸਕਦੀ ਹੈ, ਕਿਉਂਕਿ ਨਿਹੰਗ ਸਿੰਘਾਂ ਦਾ ਇੱਕ ਸੁਭਾਅ ਆ, ਜਦੋਂ ਮਾੜੀ ਜਿਹੀ ਗੱਲ ਹੁੰਦੀ ਹੈ ਕਿਰਪਾਨ ਕੱਢ ਕੇ ਲੜ ਪੈਂਦੇ ਆ। ਹੋ ਸਕਦਾ ਉੱਥੇ ਟੂਲ ਟੈਕਸ ਤੇ ਲੜਿਆ ਹੋਵੇ, ਲੜਨ ਤੋਂ ਬਾਅਦ ਪਰਚਾ ਦਰਜ ਕਰ ਲਿਆ ਹੋਵੇ। ਜੋ ਕਿਤੇ ਲੜਾਈ ਹੁੰਦੀ, ਕੋਈ ਨਾ ਕੋਈ ਕਹਿੰਦਾ ਜੀ ਮੇਰੇ ਦੀ ਚੋਰੀ ਹੋ ਗਈ, ਜੀ ਮੇਰੇ ਆਹ ਚੀਜ਼ ਚੱਕ ਲਈ। ਆਪਾਂ ਸਾਰੇ ਦੇਖਦੇ ਲੜਾਈਆਂ 'ਚ। ਇਸ ਕਰਕੇ ਆਪਾਂ ਨੂੰ ਆਹ ਕੋਰਟ ਦਾ ਮਸਲਾ ਹੈ, ਕੋਰਟ ਜੇ ਡਿਸੀਜਨ ਲਏਗਾ, ਜੇ ਕੋਈ ਪ੍ਰੂਫ ਮਿਲੇ ਫਿਰ ਉਹ ਚੋਰ ਹੈ। ਜਿੰਨਾ ਚਿਰ ਕੋਰਟ 'ਚ ਸਜ਼ਾ ਨਹੀਂ ਹੁੰਦੀ, ਓਨਾ ਚਿਰ ਉਹ ਦੋਸ਼ੀ ਨਹੀਂ, ਬਿਲਕੁਲ ਦੋਸ਼ੀ ਨਹੀਂ ਉਹ।
ਬਿਲਕੁਲ। ਅੱਛਾ, ਭੈਣ ਵੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ ਕਿ ਸੰਤੁਸ਼ਟ ਨੇ ਜੋ ਉਹ ਚੀਜ਼ ਹੋਈ ਹੈ, ਪੁਲਿਸ ਨੇ ਕਾਰਵਾਈ ਹੁਣ ਕਰਨੀ ਹੈ ਜਾਂ ਨਹੀਂ। ਜੋ ਕੁਝ ਹੋਇਆ ਉਹਦੇ ਖਰੜ, ਉਸ ਚੀਜ਼ ਤੋਂ ਅੱਜ ਪੁਲਿਸ ਵਾਲੇ ਉੱਤੇ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਬਾਬਾ ਜੀ ਦੀ ਪਹੁੰਚ ਨੇ। ਤੁਸੀਂ ਮੰਨਦੇ ਹੋ ਕਿ ਕੀ ਕੁਝ ਹੋਣਾ ਚਾਹੀਦਾ ਜਿਸ ਤਰੀਕੇ ਨਾਲ ਉਹਦਾ ਵਤੀਰਾ ਸੀਗਾ?
ਜੀ ਵੀਰ ਜੀ, ਮੇਰੀ ਤਾਂ ਇਹੀ ਆ, ਮੈਂ ਬਾਬਾ ਜੀ ਕੋਲ ਗਈ ਸੀ, ਉਹਨਾਂ ਨੂੰ ਮੈਂ ਕਿਹਾ ਮੇਰੇ ਨਾਲ ਖੜੋ, ਮੇਰੇ ਨਾਲ ਚਲੋ, ਤੇ ਬਾਬਾ ਜੀ ਮੇਰੇ ਨਾਲ ਆਏ ਆ। ਅੱਜ ਅਸੀਂ SSP ਦੇ ਆਫਿਸ ਵੀ ਆਏ ਆ, ਉਹਨਾਂ ਨੂੰ ਅਸੀਂ ਕਿਹਾ ਹੈ ਕਿ ਭਾਈ ਐਕਸ਼ਨ ਲਿਆ ਜਾਵੇ ਇਹ ਗੱਲ ਤੇ, ਤੇ ਉਹਨਾਂ ਨੇ ਕਿਹਾ ਅਸੀਂ ਉਹਨੂੰ ਲਾਈਨ ਤੇ ਭੇਜਤਾ ਆ, ਬਾਕੀ ਅੱਗੇ ਤੇ ਉਹ ਸਸਪੈਂਡ ਹੋਣਾ ਹੀ ਆ ਉਹਨੇ, ਕਿਉਂਕਿ ਉਹਨੇ ਗਲਤ ਕੀਤਾ ਆ। ਇਹ ਗੱਲ ਗਲਤ ਆ, ਬਹੁਤ ਗਲਤ ਆ ਕਿ ਕੋਈ ਲੇਡੀਜ਼ ਤੇ ਤੁਸੀਂ ਹੱਥ ਚੱਕ ਰਹੇ। ਜੇ ਅਗਰ ਤੁਹਾਡੇ ਘਰ ਦੀ ਕੋਈ ਲੇਡੀਜ਼ ਹੁੰਦੀ, ਜੇ ਕੋਈ ਆਮ ਇਨਸਾਨ ਹੁੰਦਾ ਉਹਦੇ ਤੇ ਹੱਥ ਚੁੱਕਦਾ ਜਾਂ ਕੋਈ ਨਿਹੰਗ ਹੀ ਚੁੱਕਦਾ, ਤੇ ਇਹੀ ਪ੍ਰਸ਼ਾਸਨ ਆ ਜਿਹੜੀ ਨਿਹੰਗ ਨੂੰ ਚੁੱਕਣ ਆਉਂਦੀ ਸੀ, ਇਹੀ ਪ੍ਰਸ਼ਾਸਨ ਆ ਜਿਹੜੀ ਬਦਨਾਮ ਕਰਦੀ ਹੈ ਨਿਹੰਗ ਸਿੰਘਾਂ ਨੂੰ। ਤੇ ਅੱਜ ਜੇ ਅਗਰ ਸਾਡੇ ਨਾਲ ਇੱਦਾਂ ਹੋ ਰਹੀ ਹੈ ਤੇ ਇਹ ਬਹੁਤ ਗਲਤ ਗੱਲ ਆ।
ਤੁਸੀਂ ਇਸ ਚੀਜ਼ ਤੋਂ ਸੰਤੁਸ਼ਟ ਹੋ? ਬਾਬਾ ਜੀ ਹੋਰੀ ਵੀ ਆਏ ਨਾਲ ਕਿ ਵੀ ਹੁਣ ਇਹ ਚਾਹੁੰਦੇ ਆ ਕਿ ਉਸ ਮੁਲਾਜ਼ਮ ਦੇ ਉੱਤੇ ਕਾਰਵਾਈ ਹੋਵੇ ਜਿਹਨੇ ਤੁਹਾਡੇ ਨਾਲ ਬਦਸਲੂਕੀ ਕੀਤੀ, ਜਿਸ ਤਰੀਕੇ ਨਾਲ ਚੌਂਕ ਦੇ ਵਿੱਚ ਕੁੱਟਿਆ, ਤੁਹਾਨੂੰ ਮਾਰਿਆ। ਸੰਤੁਸ਼ਟ ਉਹਨਾਂ ਦੀ ਕਾਰਵਾਈ ਤੋਂ ਕਿ ਵੀ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਸਜ਼ਾ ਸੁਜ਼ਾ ਹੋਏਗੀ?
ਹਾਂਜੀ ਵੀਰ ਜੀ, ਅਸੀਂ ਸੰਤੁਸ਼ਟ ਆ, ਕਿਉਂਕਿ ਮੈਨੂੰ ਪਤਾ ਹੈ ਬਾਬਾ ਜੀ ਮੇਰੇ ਹੱਕ 'ਚ ਖੜ੍ਹੇ ਆ, ਇਹ ਮੈਨੂੰ ਪਤਾ ਇਹ ਮੈਨੂੰ ਇਨਸਾਫ ਦਵਾ ਕੇ ਹੀ ਰਹਾਂਗੇ।
ਬਾਬਾ ਜੀ, ਅਗਰ ਜੇ ਨਹੀਂ ਕਾਰਵਾਈ ਹੁੰਦੀ ਤੇ ਅਗਲਾ ਕੋਈ ਐਕਸ਼ਨ ਹੋਏਗਾ ਤੁਹਾਡਾ ਕਿ ਵੀ ਕੀ ਕੀਤਾ ਜਾਏਗਾ?
ਦੇਖੋ, ਅੱਧੀ ਕਾਰਵਾਈ ਤੇ ਹੁਣੀ ਹੋਈ, ਇੱਕਦਮ ਲਾਈਨ ਹਾਜ਼ਰ ਕਰਤਾ। ਇੱਕ ਇੰਚਾਰਜ ਆ ਉੱਥੋਂ ਦਾ ਖਰੜ ਦਾ, ਉਹਨੇ ਇੱਕਦਮ ਲਾਈਨ ਹਾਜ਼ਰੀ ਸਾਡੇ ਸਾਹਮਣੇ ਕੀਤਾ। ਉਸ ਤੋਂ ਬਾਅਦ ਉਸ ਟਾਈਮ ਜਾਂਚ ਦੇ ਹੁਕਮ ਦੇ ਦਿੱਤੇ। ਜਾਂਚ ਤੇ ਸਭ ਵੀਡੀਓ ਵੇਖਣੀ ਤੇ ਜਾਂਚ SSP ਸਾਹਿਬ ਕਹਿੰਦਾ ਵੀ ਜਿਹੜੀ ਕਾਰਵਾਈ ਬਣਦੀ ਹੋਈ ਜਾਂਚ ਕਰਕੇ ਉਸ ਟਾਈਮ ਉੱਤੇ ਉਹ ਕਾਰਵਾਈ ਵੀ ਕੀਤੀ ਜਾਏਗੀ।
ਇਹ ਲੱਗਦਾ ਕਿ ਵੀ ਜਾਂਚ ਦੀ ਲੋੜ ਹੈਗੀ ਆ? ਵੀਡੀਓ ਦੇ ਵਿੱਚ ਸ਼ਰੇਆਮ ਕਈ ਚੀਜ਼ਾਂ ਦਿਖ ਰਹੀਆਂ ਨੇ।
ਦੇਖੋ, ਪ੍ਰਸ਼ਾਸਨ ਦੇ ਆਪਣੇ ਪ੍ਰੋਸੈਸ ਵੀ ਹੁੰਦੇ ਉਹਨਾਂ ਦੇ ਆਪਣੇ, ਹਨਾ, ਪਰ ਲੇਕਿਨ ਸਾਡੇ ਸਾਹਮਣੇ ਲਾਈਨ ਹਾਜ਼ਰ ਭੈਣ ਜੀ ਦੇ ਸਾਹਮਣੇ ਕਰਤਾ ਉਹਨਾਂ ਨੇ। ਇੱਕ ਅਹੁਦੇ ਤੋਂ ਲਾਹ ਕੇ ਇੱਕਦਮ ਪਾਸੇ ਕਰ ਦੇਣਾ ਬੜੀ ਵੱਡੀ ਗੱਲ ਆ। ਇੱਕ ਅਹੁਦਾ ਹੁੰਦਾ, ਇੱਕ ਅਹੁਦਾ ਉਹਦਾ ਉਸੇ ਟਾਈਮ ਹੀ ਖਤਮ ਕੀਤਾ ਗਿਆ। ਉਸ ਤੋਂ ਬਾਅਦ ਜਾਂਚ ਦੇ ਹੁਕਮ ਸਾਡੇ ਸਾਹਮਣੇ ਹੋਏ ਆ ਤੇ ਬੜੀ ਚੜ੍ਹਦੀ ਕਲਾ। ਕੋਈ ਨਹੀਂ, ਜੇ ਲੋੜ ਪਈ ਤੇ ਆਪਾਂ ਖੜੇ ਆ, ਜੇ ਪ੍ਰਸ਼ਾਸਨ ਧੱਕਾ ਕਰੇਗਾ ਗਾਂਹ ਵੀ ਤੇ ਜੇ ਉੱਤੇ ਕਾਰਵਾਈ ਨਹੀਂ ਕੀਤੀ, ਕੋਈ ਨਹੀਂ, ਆਪਾਂ ਇੱਥੇ ਹੀ ਹਾਂ, ਆਪਾਂ ਕਿਹੜਾ ਚੱਲ ਜਾਣਾ ਇੱਥੋਂ।
ਬਿਲਕੁਲ। ਅੱਛਾ ਬਾਬਾ ਜੀ, ਹੁਣ ਜਿਹੜੀਆਂ ਚੀਜ਼ਾਂ ਹੋਈਆਂ ਨੇ, ਕੀ ਲੱਗਦਾ ਕਿ ਜਿਸ ਤਰੀਕੇ ਨਾਲ ਲੋਕ ਕਮੈਂਟ ਕਰ ਰਹੇ ਸੀਗੇ ਕਿ ਵੀ ਅਸੀਂ ਆਈਏ ਇੱਥੇ ਇਹਨਾਂ ਦੇ ਹੱਕ 'ਚ ਖੜੀਏ, ਕੋਈ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਵੀ ਹੁਣ ਕਿਵੇਂ ਇਸ ਚੀਜ਼ ਨੂੰ ਕਿਵੇਂ ਦੇਖਣਾ ਚਾਹੀਦਾ?
ਦੇਖੋ, ਜਿੰਨੀ ਕਿ ਸਾਡੇ 'ਚ ਸਮਰੱਥਾ ਸੀ, ਬਾਬਾ ਜੀ ਹੁਣੀ ਆਏ ਨੇ, ਅਸੀਂ ਖੜੇ ਹਾਂ ਇਹ ਬੀਬੀ ਦੇ ਨਾਲ, ਉਹਨੂੰ ਲਾਈਨ ਹਾਜ਼ਰ ਕਰਾਤਾ। ਬਾਕੀ ਜਦੋਂ ਨਹੀਂ ਕੋਈ ਕਰਨਗੇ, ਐਕਸ਼ਨ ਲੈਣਗੇ, ਕਾਨੂੰਨੀ ਕਾਰਵਾਈ ਦੇ ਉਹਨਾਂ ਨੇ ਜਾਂਚ ਦੇ ਹੁਕਮ ਦੇ ਤੇ ਆ, ਤੇ ਜਾਂਚ ਦੇ ਵਿੱਚ ਤਾਂ ਸਾਰਾ ਕੁਝ ਸਾਹਮਣੇ ਹੀ ਆ। ਥੱਪੜ ਮਾਰਦਾ, ਸਰੇਆਮ ਕੁੱਟਦਾ, ਉਦੋਂ ਸਸਪੈਂਡ ਹੋਊਗਾ, ਫੇਰ ਪਤਾ ਲੱਗੂਗਾ ਨਾ। ਜੇ ਨਹੀਂ ਕਰਨਗੇ ਫਿਰ ਅਸੀਂ ਬੈਠੇ ਹਾਂ ਅਸੀਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਫਿਲਹਾਲ ਕੋਈ ਐਸਾ ਐਕਸ਼ਨ ਨਾ ਲਿਖਿਆ ਜਾਵੇ ਤੇ ਅਸੀਂ ਭੈਣ ਦੇ ਨਾਲ ਹਾਜ਼ਰ ਹਾਂ ਇੱਥੇ, ਉੱਥੇ ਮੋਰਚੇ ਦੇ ਵਿੱਚ ਹੀ ਰਹਿੰਦੇ ਨੇ। ਜੇ ਕੋਈ ਗੱਲਬਾਤ ਹੋਊ ਫਿਰ ਸੰਗਤ ਨੂੰ ਦੱਸਾਂਗੇ, ਬੇਨਤੀ ਕਰਾਂਗੇ, ਫਿਰ ਉਦੋਂ ਆਉਣਾ।
ਠੀਕ ਹੈ। ਬਾਬਾ ਰਾਜ ਸਿੰਘ ਜੀ ਤੇ ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਸੀਗੇ। ਤਾਂ SSP ਸਾਹਿਬ ਨੂੰ ਮਿਲੇ ਨੇ, ਇਹਨਾਂ ਨੇ ਸ਼ਿਕਾਇਤ ਜਿਹੜੀ ਕੀਤੀ ਹੈ ਤਾਂ ਮੌਕੇ ਤੇ ਹੀ ਕਿਹਾ ਗਿਆ ਕਿ ਲਾਈਨ ਹਾਜ਼ਰ ਕਰ ਲਿਆ, ਉਸ ਮੁਲਾਜ਼ਮ ਦੇ ਉੱਤੇ ਕਾਰਵਾਈ ਹੋਏਗੀ। SSP ਸਾਹਿਬ ਨੇ ਕਿਹਾ ਕਿ ਵੀ ਅਸੀਂ ਸਾਰੀ ਚੀਜ਼ ਇੱਕ ਵਾਰੀ ਜਾਂਚ ਪੜਤਾਲ ਕਰ ਲੈਂਦੇ ਹਾਂ, ਕੀ ਗੱਲਬਾਤ ਹੋਈ ਆ, ਉਸ ਤੋਂ ਬਾਅਦ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਏਗੀ।